ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇੱਕ ਰੂਹ ਕੰਬਾਊ ਹਾਦਸਾ ਜਿਹੜਾ ਆ ਉਹ ਸਾਹਮਣੇ ਆਇਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਜਿਹੜੀ ਇੱਕ ਵੱਡੀ ਖਬਰ ਜਿਹੜੀ ਆ ਉਹ ਲੁਧਿਆਣੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਬੱਚੇ ਬੁੱਢਾ ਦਰਿਆ ਦੇ ਵਿੱਚ ਨਹਾਉਂਦੇ ਹੋਏ ਜਿਨ੍ਹਾਂ ਦੀ ਉੱਥੇ ਜਾਨ ਚਲੇ ਗਈ ਹੈ ਡੁੱਬਣ ਦੇ ਕਾਰਨ। ਹੋਇਆ ਇਸ ਤਰ੍ਹਾਂ ਕਿ ਬੱਚੇ ਜਿਹੜੇ ਨੇ ਉਹ ਬੁੱਢਾ ਦਰਿਆ ਦੇ ਲਾਗੇ ਜਿਹੜਾ ਇੱਕ ਲੰਗਰ ਲੱਗਾ ਹੋਇਆ ਸੀ, ਤਾਂ ਲੰਗਰ ਖਾਣ ਵਾਸਤੇ ਘਰੋਂ ਨਿਕਲਦੇ ਨੇ, ਤਾਂ ਲੰਗਰ ਖਾਣ ਤੋਂ ਬਾਅਦ ਜਿਹੜਾ ਆ ਉਹ ਉੱਥੇ ਦਰਿਆ ਦੇ ਵਿੱਚ ਤੈਰਨਾ ਚਾਲੂ ਕਰ ਦਿੰਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਬੁੱਢਾ ਦਰਿਆ ਦੀ ਜਿਹੜੀ ਆ ਉਹ ਉੱਥੇ ਦੀ ਸਾਫ਼ ਸਫਾਈ ਦਾ ਜਿਹੜਾ ਕੰਮ ਉਹ ਚੱਲ ਰਿਹਾ, ਤਾਂ ਉਹਦੇ ਵਿੱਚੋਂ ਜਿਹੜਾ ਜਿੰਨਾ ਵੀ ਗੰਦ ਰੋਗਨ ਸੀਗਾ ਉਹਨੂੰ ਬਾਹਰ ਕੱਢਿਆ ਗਿਆ, ਤਾਂ ਡੂੰਘਾਈ ਜ਼ਿਆਦਾ ਹੋਣ ਦੇ ਕਾਰਨ ਬੱਚੇ ਜਿਹੜੇ ਨੇ ਦੋਨੇ ਉੱਥੇ ਡੁੱਬ ਗਏ। ਇੱਕ ਦੀ ਉਮਰ 14 ਸਾਲ ਦੱਸੀ ਜਾ ਰਹੀ ਹੈ ਤੇ ਇੱਕ ਦੀ 16 ਸਾਲ ਦੇ ਲਗਭਗ ਜਿਹੜੀ ਉਮਰ ਦੱਸੀ ਜਾ ਰਹੀ ਹੈ। ਤਾਂ ਫਿਲਹਾਲ police ਵੱਲੋਂ ਇਹਨਾਂ ਦੋਨਾਂ ਦੀ ਡੈੱਡ ਬੋਡੀ ਜਿਹੜੀ ਉਹ ਆਪਣੇ ਕਬਜ਼ੇ 'ਚ ਲੈ ਲਈ ਹੈ, ਤਾਂ ਹੁਣ ਅਗਲੀ ਕਾਰਵਾਈ ਉਹ ਕੀਤੀ ਜਾ ਰਹੀ ਹੈ।
ਸੰਗਤ ਹੈ ਜੀ ਉੱਥੇ, ਕੋਈ ਵੀ ਤਾਂ ਬੱਚੇ ਨੂੰ ਮਨਾ ਕਰ ਸਕਦਾ ਸੀਗਾ।
ਹਾਂ, ਕਰ ਸਕਦਾ ਸੀ।
ਇੰਨੀ ਸੰਗਤ ਸੀਗੀ ਜੀ, ਕੋਈ ਤਾਂ ਮਨਾ ਕਰ ਸਕਦਾ ਸੀ ਕਿ ਨਿਆਣਾ ਨਹਾ ਰਿਹਾ ਵਾ, ਮੈਂ ਖੱਡਾ ਇੰਨਾ ਕੀਤਾ ਹੋਇਆ ਤੇ ਉੱਥੇ ਪਰ ਨਿਕਲਿਆ ਸਾਰਾ ਗੰਦ, ਕਿਸੇ ਇੱਕ ਮਨਾ ਨਹੀਂ ਕੀਤਾ ਜੀ ਉੱਥੇ।
ਹਾਂ। ਓਕੇ।
ਅੱਛਾ, ਹੋਰ ਵੀ ਨਹਾ ਰਹੇ ਸੀਗੇ,
ਹਾਂ,
ਤੇ ਕਿੰਨੇ ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਕੱਲੇ ਹੀ ਸੀਗੇ?
ਇਹ ਗਏ ਸੀ ਜੀ ਉੱਥੇ, ਉਹ ਵੀ ਲੱਗਿਆ ਸੀ ਨਾ, ਲੰਗਰ ਵੀ ਲੱਗਿਆ ਸੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ 12 ਕੁ ਵਜੇ ਗਏ, 12 ਕੁ ਵਜੇ, 12 ਤੋਂ 1 ਵਜੇ।
ये जनानी बच्चे बंदे इकट्ठा हो गए सब मोहल्ले का।
ਤੇ ਇਹਨਾਂ ਨੂੰ ਜਦ ਅਸੀਂ ਕਿਹਾ ਕਿ ਗੋਤੇਖੋਰ ਨੂੰ ਬੁਲਾਓ, ਮਾੜਾ ਜਿਹਾ ਕਰੀਏ ਕੁਛ, ਤੇ ਉਹ ਬਾਅਦ ਵਿੱਚ ਜਦ ਸਾਰੇ ਫੈਮਿਲੀ ਸਾਰੀ ਆਈ, ਜਦ ਸ਼ੋਰ ਸ਼ਰਾਬਾ ਹੋਣ ਲੱਗੇ, ਫਿਰ ਬੁਲਾਇਆ ਇਹਨਾਂ ਨੇ 3-4 ਘੰਟੇ ਬਾਅਦ। ਤੇ ਕਿੱਥੇ ਬਚੂਗਾ ਜੀ ਛੋਟਾ ਜਿਹਾ ਨਿਆਣਾ?
ਹੂੰ ਹੂੰ।
3-4 ਘੰਟੇ ਜੀ।
ਨਹੀਂ, ਹੋਰ ਵੀ ਨਹਾ ਰਹੇ ਸੀਗੇ ਉੱਥੇ?
ਦੋ ਹੀ ਬੱਚੇ ਸੀ ਜੀ, ਦੋ ਬੱਚੇ ਸੀ।
ਦੋ ਹੀ ਬੱਚੇ ਸੀਗੇ।
ਇੰਨੀ ਸੰਗਤ ਆ ਜੀ, ਕੋਈ ਤਾਂ ਆਪਣਾ ਛੋਟਾ ਜਵਾਕ ਸਮਝ ਕੇ ਡਾਂਟ ਹੀ ਦਿੰਦਾ ਕੋਈ ਵੀ।
ਉੱਥੇ police ਪ੍ਰਸ਼ਾਸਨ ਕੁਝ ਨਹੀਂ ਸੀਗਾ?
ਕੁਛ ਕੋਈ ਸੁਣਦੇ ਹੀ ਨਹੀਂ ਸੀ ਜੀ।
police भरा था पूरा, उनका सेवा दल भरा था सब।
ਸਾਰੇ ਸੇਵਾਦਾਰ ਹੈਗੇ, ਉਹ ਵੀ ਤਾਂ ਕਹਿ ਸਕਦੇ ਸੀ ਛੋਟੇ ਬੱਚੇ ਨਹਾ ਰਹੇ ਆ।
कोई
ਕਿਸ ਨੇ ਸ਼ੋਰ ਵੀ ਨਹੀਂ ਮਚਾਇਆ ਵੀ ਬੱਚਾ ਡੁੱਬ ਰਿਹਾ?
ਤੇ ਕਿਸੇ ਨੇ ਨਹੀਂ।
ਪਤਾ ਨਹੀਂ ਲੱਗਿਆ ਵਾ।
मोहल्ले वाले सब शोर मचा रहा है, रो रहा है बच्चे के, लेकिन ये सब नहीं आया
ਇੰਨੀ ਪਬਲਿਕ ਸੀਗੀ ਉੱਥੇ, ਮਤਲਬ ਪਬਲਿਕ ਨੂੰ
ਪਬਲਿਕ ਇੰਨੀ ਹੈਗੀ।
सामने।
ਪਤਾ ਹੁੰਦਾ ਹੀ ਵੀ ਨਹਾ ਰਿਹਾ ਬੱਚੇ।
90416 12591 ਨੰਬਰ ਤੁਹਾਡਾ?
ਹਾਂਜੀ, ਮੇਰੇ।
ਹੁਣ ਬਾਹਰ ਇੰਨੇ ਪਬਲਿਕ ਆ ਉੱਥੇ, ਬੰਦਾ ਕਹਿ ਤਾਂ ਸਕਦਾ ਹੀ ਹੈ, ਚਲੋ ਬੰਦਾ ਬਚਾ ਲੈਂਦਾ ਜਾ ਕੇ।
ਉੱਦਾਂ ਤਾਂ ਚਾਰ ਚਾਰ ਜੀ ਬੋਡੀਗਾਰਡ ਲੈ ਕੇ ਘੁੰਮਦੇ ਉੱਥੇ, ਦੋ ਬੋਡੀਗਾਰਡ ਤਾਂ ਛੱਡ ਦਿਓ ਘੱਟੋ ਘੱਟ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News ਚੈਨਲ, ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ, ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।